ਹੈਲੋ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਮਾਤ ਪੰਜਵੀਂ ਦੇ ਸਾਰੇ ਵਿਦਿਆਰਥੀਆਂ ਦਾ ਸਵਾਗਤ। ਤੁਹਾਡੇ ਮਾਤਾ ਪਿਤਾ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀ, ਤਹਿ ਦਿਲ ਤੋਂ ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ ਜੀ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਰਦਾਸ ਕਰਦਾ ਹਾਂ ਕਿ ਪਰਮਾਤਮਾ ਜਿਹੜਾ ਹੈ ਤੁਹਾਨੂੰ ਇਸ ਹਮੇਸ਼ਾ ਹੀ ਜਿਹੜਾ ਹੈ ਸਵੱਛਤਾ ਬਖਸ਼ੇ, ਤੁਹਾਨੂੰ ਸਿਹਤਮੰਦ ਅਤੇ ਨਰੋਆ ਜੀਵਨ ਜਿਹੜਾ ਹੈ ਪ੍ਰਦਾਨ ਕਰੇ। ਆਓ ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਦਾ ਸਵਾਗਤ ਕਰਦੇ ਹਾਂ। ਗਣਿਤ ਦੀ ਇਸ ਵੀਡੀਓ ਦੇ ਵਿੱਚ ਅਸੀਂ ਪਿੱਛੇ ਜੋ ਕੀਤਾ ਹੈ ਉਹਦੇ ਬਾਰੇ ਮੈਂ ਦੱਸ ਜਾਵਾਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਅਸੀਂ ਕੀ ਕਰ ਚੁੱਕੇ ਹਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅਭਿਆਸ ਇੱਕ ਦੀ ਇੱਕ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ ਔਰ ਇਸ ਅਭਿਆਸ ਦੇ ਵਿੱਚ ਅਸੀਂ ਗਿਣਤਾਰੇ ਦੀ ਮਦਦ ਨਾਲ ਸੰਖਿਆਵਾਂ ਜਿਹੜੀਆਂ ਨੇ ਉਹਨਾਂ ਨੂੰ ਕਿਵੇਂ ਹੈਂਡਲ ਕਰਨਾ ਹੈ। ਅਸੀਂ ਦਸ ਹਜ਼ਾਰ ਤੱਕ ਦੀਆਂ ਸੰਖਿਆਵਾਂ ਜਿਹੜੀਆਂ ਨੇ ਉਹਨਾਂ ਤੇ ਕਾਰਜ ਕੀਤਾ ਸੀ। ਗਿਣਤਾਰੇ ਦੀ ਮਦਦ ਨਾਲ ਸ਼ਬਦਾਂ ਤੇ ਅੰਕਾਂ ਵਿੱਚ ਲਿਖਣਾ ਸਿੱਖਿਆ ਸੀ। ਉਸ ਤੋਂ ਬਾਅਦ ਬੇਟਾ ਅਸੀਂ ਇਹਨਾਂ ਨੂੰ ਸਥਾਨਕ ਮੁੱਲ ਸਾਰਣੀ ਤੇ ਦਰਸਾਉਣਾ ਸਿੱਖਿਆ ਸੀ, ਫਿਰ ਸ਼ਬਦਾਂ 'ਚ ਲਿਖਣਾ ਸਿੱਖਿਆ ਸੀ, ਅੰਕਾਂ ਵਿੱਚ ਲਿਖਣਾ ਸਿੱਖਿਆ ਸੀ ਔਰ ਸੰਖਿਆ ਦੀ ਅਗੇਤਰ ਅਤੇ ਪਿਛੇਤਰ ਕੀ ਹੈ ਇਸ ਬਾਰੇ ਆਪਾਂ ਜਾਣਕਾਰੀ ਲਈ ਸੀ। ਜਿਨ੍ਹਾਂ ਬੱਚਿਆਂ ਨੇ ਪਿਛਲਾ ਵੀਡੀਓ ਨਹੀਂ ਦੇਖਿਆ, ਕਿਰਪਾ ਕਰਕੇ ਉਹ ਸਾਰੇ ਬੱਚੇ ਜਿਹੜੇ ਨੇ ਉਹ ਪਿਛਲਾ ਵੀਡੀਓ ਜ਼ਰੂਰ ਦੇਖਣ। ਮੇਰੇ ਚੈਨਲ ਤੇ ਜਾਣ, ਪਲੇਲਿਸਟ ਤੇ ਜਾਣ, ਆਪਣੀ ਪੰਜਵੀਂ ਕਲਾਸ ਦੇ ਵਿੱਚ ਜਾ ਕੇ ਗਣਿਤ ਦੀ ਇਹ ਵੀਡੀਓ ਜਿਹੜੀ ਲੇਟੈਸਟ ਹੈ, ਪਿਛਲੇ ਦਿਨ ਜਿਹੜੀ ਮੈਂ ਬਣਾ ਕੇ ਤੁਹਾਨੂੰ ਦਿੱਤੀ ਸੀ, ਉਸ ਵਿੱਚ ਜਾ ਕੇ ਦੇਖ ਸਕਦੇ ਨੇ। ਸੋ ਪਿਆਰੇ ਬੱਚਿਓ, ਅੱਜ ਅਸੀਂ ਗਣਿਤ ਦੀ ਇਸ ਵੀਡੀਓ ਦੇ ਵਿੱਚ ਆਪਣੇ ਸਮੂਹ ਪੰਜਵੀਂ ਕਲਾਸ ਦੇ ਵਿਦਿਆਰਥੀਆਂ ਲਈ ਸਥਾਨਕ ਮੁੱਲ ਤੇ ਅੰਕਿਤ ਮੁੱਲ ਬਾਰੇ ਆਪਾਂ ਚਰਚਾ ਕਰਾਂਗੇ ਕਿ ਸਥਾਨਕ ਮੁੱਲ ਕੀ ਹੈ ਤੇ ਅੰਕਿਤ ਮੁੱਲ ਕੀ ਹੈ। ਸੋ ਬੇਟਾ, ਜਿਵੇਂ ਕੋਈ ਚੀਜ਼ ਫਿਕਸ ਕਰ ਦਈਏ, ਮੰਨ ਲਓ ਕਿ ਮੈਂ ਕੋਈ ਆਪਣੀ ਬੁੱਕ ਜਾਂ ਬੈਗ ਜਿਹੜਾ ਹੈ ਇੱਕ ਜਗ੍ਹਾ ਤੇ ਟਿਕਾ ਕੇ ਰੱਖਿਆ ਹੈ, ਠੀਕ ਹੈ, ਲੇਕਿਨ ਰਹੇਗਾ ਤਾਂ ਉਹ ਬੈਗ ਹੀ, ਉਸ ਦੀ ਵੈਲਿਊ ਚੇਂਜ ਨਹੀਂ ਹੋਏਗੀ। ਮੰਨ ਲਓ ਮੈਂ ਇੱਕ ਆਪਣੀ ਬੁੱਕ ਜਾਂ ਕਾਪੀ ਜਿਹੜੀ ਹੈ ਕਿਸੇ ਖਾਸ ਸਥਾਨ, ਮੰਨ ਲਓ ਆਪਣੇ ਟੀਵੀ ਬਕਟ ਦੇ ਉੱਪਰ ਰੱਖੀ ਹੈ ਜਾਂ ਕਿਸੇ ਟਰੰਕ ਉੱਪਰ ਰੱਖ ਲਈ ਹੈ ਜਾਂ ਕਿਸੇ ਬੈੱਡ ਦੀ ਕਿਸੇ ਨੁੱਕਰੇ ਰੱਖ ਲਈ ਹੈ, ਜਿੰਨੀ ਦੇਰ ਤੱਕ ਅਸੀਂ ਉਸ ਨੂੰ ਖੁਦ ਨਹੀਂ ਹਿਲਾਵਾਂਗੇ ਉਨੀ ਦੇਰ ਤੱਕ ਉਹ ਆਪਣਾ ਸਥਾਨ ਨਹੀਂ ਬਦਲੇਗਾ, ਉਹ ਅੰਕਿਤ ਰਹੇਗਾ, ਉਸ ਸਥਾਨ ਦੇ ਉੱਤੇ ਫਿਕਸ ਰਹੇਗਾ। ਲੇਕਿਨ ਜਦੋਂ ਅਸੀਂ ਬੇਟਾ ਗੱਲ ਕਰਦੇ ਹਾਂ ਸਥਾਨਕ ਮੁੱਲ ਦੀ, ਤਾਂ ਸਥਾਨਕ ਮੁੱਲ ਜਿਹੜਾ ਹੈ ਆਪਣੇ ਸਥਾਨ ਦੇ ਹਿਸਾਬ ਨਾਲ ਜਿਹੜਾ ਹੈ ਉਹ ਬਦਲ ਜਾਏਗਾ। ਜਿਵੇਂ ਉਹ ਕਾਪੀ ਜਿਹੜੀ ਤੁਸੀਂ ਬੈੱਡ ਦੀ ਇੱਕ ਕੋਨੇ ਦੇ ਉੱਤੇ ਰੱਖੀ ਸੀ, ਅਗਰ ਤੁਸੀਂ ਚੁੱਕ ਕੇ ਬੈੱਡ ਦੇ ਦੂਸਰੇ ਕੋਨੇ ਤੇ ਰੱਖ ਦਿੰਦੇ ਹੋ, ਉਸ ਦਾ ਸਥਾਨ ਚੇਂਜ ਹੋ ਜਾਂਦਾ। ਠੀਕ ਹੈ, ਹੁਣ ਤੁਸੀਂ ਇਹ ਨਹੀਂ ਕਹੋਗੇ ਕਿ ਬੈੱਡ ਦੇ ਖੱਬੇ ਪਾਸੇ ਪਈ ਹੈ, ਹੁਣ ਤੁਸੀਂ ਕਹਿ ਸਕਦੇ ਹੋ ਕਿ ਬੈੱਡ ਦੀ ਜਿਹੜੀ ਕੋਰਨਰ ਹੈ ਉਸ ਦੇ ਸੱਜੇ ਪਾਸੇ ਪਈ ਹੈ। ਉਸ ਦਾ ਸਥਾਨ ਕੀ ਹੋ ਗਿਆ? ਸੱਜਾ ਪਾਸਾ। ਪਹਿਲੋਂ ਕੀ ਸੀ? ਖੱਬਾ ਪਾਸਾ।
ਕਿਉਂਕਿ ਅਸੀਂ ਬੇਟਾ ਗਣਿਤ ਦੀ ਗੱਲ ਕਰ ਰਹੇ ਹਾਂ, ਤਾਂ ਹੁਣ ਇਸ ਵੱਲ ਆਉਂਦੇ ਹਾਂ। ਗਣਿਤ ਦੇ ਵਿੱਚ ਸਾਨੂੰ ਪਤਾ ਹੈ ਕਿ ਸਾਡੇ ਸਥਾਨ ਕਿਹੜੇ ਨੇ ਸੰਖਿਆਵਾਂ ਦੇ। ਉਸ ਵਾਸਤੇ ਮੈਂ ਤੁਹਾਨੂੰ ਬੜੀ ਵਾਰ ਸਮਝਾਇਆ ਕਿ ਇਸ ਤਰ੍ਹਾਂ ਅਸੀਂ ਸੰਖਿਆਵਾਂ ਦੇ ਸਥਾਨ ਬਣਾਏ ਹੁੰਦੇ ਨੇ। ਇਸ ਨੂੰ ਆਪਾਂ ਕੀ ਕਹਿੰਦੇ ਹਾਂ? ਇਕਾਈ ਦਾ ਅੰਕ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ ਐਂਡ ਇੱਕ ਲੱਖ। ਸੋ ਮੰਨ ਲਓ ਕੋਈ ਸੰਖਿਆ ਹੈ, ਠੀਕ ਹੈ, ਮੈਂ ਪਹਿਲਾਂ ਅੰਕਿਤ ਮੁੱਲ ਦੀ ਗੱਲ ਕਰਾਂਗਾ। ਸਭ ਤੋਂ ਪਹਿਲਾਂ ਅਸੀਂ ਕਹਿੰਦੇ ਹਾਂ ਕਿ ਪੰਜ ਦੀ ਸੰਖਿਆ ਹੈ, ਉਹ ਇਕਾਈ ਸਥਾਨ ਤੇ ਹੈ ਇੱਥੇ। ਇਹਦਾ ਅੰਕਿਤ ਮੁੱਲ ਕਿੰਨਾ ਹੈ? ਅੰਕਿਤ ਮੁੱਲ ਦੇਖਣ ਲਈ ਬੇਟਾ ਹਮੇਸ਼ਾ ਯਾਦ ਰੱਖਣਾ, ਅਸੀਂ ਦਿੱਤੀ ਹੋਈ ਸੰਖਿਆ ਨੂੰ ਦੇਖਾਂਗੇ, ਆਪਾਂ ਦਿੱਤੀ ਹੋਈ ਸੰਖਿਆ ਨੂੰ ਹੀ ਦੇਖਾਂਗੇ, ਹੋਰ ਕਿਸੇ ਚੀਜ਼ ਵੱਲ ਇਕਾਈ ਦਹਾਈ ਵੱਲ ਨਹੀਂ ਦੇਖਾਂਗੇ। ਪਰ ਜਦੋਂ ਸਥਾਨਕ ਮੁੱਲ ਪੁੱਛਿਆ ਗਿਆ ਹੈ, ਉਦੋਂ ਹਮੇਸ਼ਾ ਆਪਾਂ ਉੱਪਰ ਵਾਲੇ ਜਿਹੜੇ ਸਥਾਨ ਨੇ ਉਹਨਾਂ ਨੂੰ ਦੇਖਾਂਗੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ ਵਾਲੇ ਸਥਾਨ। ਫਿਰ ਤੋਂ ਮੈਂ ਰਿਪੀਟ ਕਰ ਰਿਹਾ ਬੇਟਾ, ਬਹੁਤੇ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਅੰਕਿਤ ਮੁੱਲ ਕੀ ਹੈ, ਸਥਾਨਕ ਮੁੱਲ ਕੀ ਹੈ। ਅੰਕਿਤ ਮੁੱਲ ਦਾ ਭਾਵ ਹੈ ਕਿ ਜਿਹੜਾ ਜਿਹੜੀ ਸੰਖਿਆ ਜਾਂ ਜਿਹੜਾ ਨੰਬਰ ਜਾਂ ਅੰਕ ਜਿਹੜਾ ਹੈ ਜਿਸ ਸਥਾਨ ਤੇ ਬੈਠਾ ਹੈ, ਆਪਾਂ ਉਸ ਅੰਕ ਨੂੰ ਉਸ ਅੰਕ ਦਾ ਨਾਮ ਹੀ ਦੇਣਾ ਹੈ, ਭਾਵੇਂ ਉਹ ਕਿਤੇ ਵੀ ਬੈਠਾ ਹੋਏ। ਕਹਿਣ ਦਾ ਭਾਵ ਕਿ ਅਗਰ ਪੰਜ ਇੱਥੇ ਨਾ ਹੋ ਕੇ ਇੱਥੇ ਬੈਠਾ ਹੈ ਤਾਂ ਵੀ ਇਹਦਾ ਅੰਕਿਤ ਮੁੱਲ ਪੰਜ ਹੀ ਰਹੇਗਾ। ਜੇ ਇੱਥੇ ਨਾ ਬੈਠ ਕੇ ਇੱਥੇ ਹੋਏਗਾ ਸੈਂਕੜੇ ਵਾਲੇ ਸਥਾਨ ਤੇ, ਫਿਰ ਵੀ ਇਹਦਾ ਅੰਕਿਤ ਮੁੱਲ, ਮੈਂ ਅੰਕਿਤ ਮੁੱਲ ਦੀ ਬੇਟਾ ਗੱਲ ਕਰ ਰਿਹਾ ਹਾਂ, ਯਾਦ ਰੱਖਣਾ, ਪਹਿਲਾਂ ਅੰਕਿਤ ਮੁੱਲ ਦੀ ਗੱਲ ਕਰ ਰਿਹਾ ਹਾਂ, ਤਾਂ ਫਿਰ ਵੀ ਇਹ ਇਹਦਾ ਜਿਹੜਾ ਮੁੱਲ ਹੈ, ਅੰਕਿਤ ਮੁੱਲ ਹੈ, ਪੰਜ ਹੀ ਰਹੇਗਾ। ਇਸ ਤਰ੍ਹਾਂ ਹੀ ਮੰਨ ਲਓ ਜੇ ਇਹ ਹਜ਼ਾਰਵੇਂ ਸਥਾਨ ਤੇ ਹੈ ਤਾਂ ਵੀ ਅੰਕਿਤ ਮੁੱਲ, ਮਤਲਬ ਕਿ ਜਿਹੜੇ ਮਰਜ਼ੀ ਸਥਾਨ ਤੇ ਚਲੇ ਜਾਵੇ ਇਸ ਦਾ ਅੰਕਿਤ ਮੁੱਲ ਜਿਹੜਾ ਹੈ ਉਹ ਪੰਜ ਹੀ ਰਹੇਗਾ। ਹੁਣ ਕਰਦੇ ਹਾਂ ਗੱਲ ਬੇਟਾ ਸਥਾਨਕ ਮੁੱਲ ਦੀ। ਹੁਣ ਇਹੀ ਪੰਜ ਜਿਹੜਾ ਹੈ ਆਪਾਂ ਦੁਬਾਰਾ ਦੇਖਦੇ ਹਾਂ। ਹੁਣ ਇਹੀ ਪੰਜ ਮੰਨ ਲਓ ਬੇਟਾ ਇਕਾਈ ਸਥਾਨ ਤੇ ਬੈਠਾ, ਤਾਂ ਇਹ ਫਿਰ ਹੁਣ ਆਪਾਂ ਉੱਪਰਲੇ ਸਥਾਨ ਜਿਹੜੇ ਨੇ ਇਕਾਈ ਦਹਾਈ ਵਾਲੇ ਉਹ ਦੇਖਾਂਗੇ। ਪਹਿਲਾਂ ਕੀ ਦੇਖਦੇ ਸੀ? ਅੰਕਿਤ ਮੁੱਲ ਤੇ ਸਿਰਫ ਆਪਾਂ ਅੰਕ ਨੂੰ ਦੇਖਦੇ ਸੀ ਕਿ ਪੰਜ ਅੰਕ ਹੈ, ਜਿੱਥੇ ਵੀ ਬੈਠਾ ਹੈ ਉਸ ਨੂੰ ਆਪਾਂ ਪੰਜ ਦਾ ਅੰਕ ਹੀ ਕਵਾਂਗੇ ਜਾਂ ਪੰਜ ਹੀ ਕਵਾਂਗੇ। ਲੇਕਿਨ ਜਦੋਂ ਸਥਾਨਕ ਮੁੱਲ ਦੀ ਗੱਲ ਕਰਦੇ ਹਾਂ, ਫਿਰ ਆਪਾਂ ਹੁਣ ਉੱਪਰ ਦੇਖਾਂਗੇ ਕਿਹੜੇ ਸਥਾਨ ਤੇ ਹੈ, ਇਕਾਈ ਵਾਲੇ ਸਥਾਨ ਤੇ। ਸੋ ਇਕਾਈ ਵਾਲੇ ਸਥਾਨ ਤੇ ਜਦੋਂ ਹੋਏਗਾ ਤਾਂ ਫਿਰ ਕੀ ਹੋ ਜਾਏਗਾ? ਪੰਜ। ਲੇਕਿਨ ਜਦੋਂ ਇਹ ਅੰਕ ਜਦੋਂ ਇਹ ਅੰਕ ਬੇਟਾ ਮੈਂ ਥੋੜ੍ਹਾ ਰੇਜ਼ ਕਰ ਲਵਾਂ, ਜਦੋਂ ਇਹ ਅੰਕ ਬੇਟਾ ਇੱਥੇ ਨਾ ਹੋ ਕੇ ਇੱਥੇ ਆ ਜਾਏਗਾ, ਹੁਣ ਤੁਸੀਂ ਸੋਚੋ ਕਿ ਇਸ ਦਾ ਸਥਾਨਕ ਮੁੱਲ ਕੀ ਹੋਏਗਾ। ਅੰਕਿਤ ਮੁੱਲ ਤਾਂ ਓਨਾ ਹੀ ਸੀ, ਅੰਕਿਤ ਮੁੱਲ ਤਾਂ ਪੰਜ ਹੀ ਸੀ, ਜਿੱਥੇ ਮਰਜ਼ੀ ਚਲੇ ਜਾਂਦਾ। ਲੇਕਿਨ ਜਦੋਂ ਅਸੀਂ ਪੰਜ ਨੂੰ ਹੁਣ ਦਹਾਈ ਵਾਲੇ ਸਥਾਨ ਤੇ ਕਰਤਾ, ਕਿਉਂਕਿ ਇਹ ਕਿਹੜਾ ਸਥਾਨ ਹੈ? ਦਹਾਈ ਵਾਲਾ ਸਥਾਨ ਹੈ। ਪਹਿਲਾਂ ਕਿਹੜਾ ਸੀ? ਇਕਾਈ ਵਾਲਾ। ਹੁਣ ਇਹ ਦਹਾਈ ਵਾਲੇ ਸਥਾਨ ਤੇ ਆ ਗਿਆ, ਤਾਂ ਦਹਾਈ ਵਾਲੇ ਸਥਾਨ ਤੇ ਇਸ ਦਾ ਸਥਾਨਕ ਮੁੱਲ ਦਹਾਈ ਹੋ ਗਿਆ। ਕਿੰਨਾ ਹੋ ਗਿਆ? ਪਹਿਲਾਂ ਕੀ ਸੀ? ਇਕਾਈ, ਪੰਜ ਇਕਾਈਆਂ ਸੀ, ਹੁਣ ਕੀ ਬਣ ਗਈਆਂ? ਪੰਜ ਦਹਾਈਆਂ ਬਣ ਗਈਆਂ। ਕਿਹੜੇ ਸਥਾਨ ਤੇ ਚਲੇ ਗਿਆ? ਦਹਾਈ ਸਥਾਨ ਤੇ। ਤੇ ਦਹਾਈ ਸਥਾਨ ਤੇ ਕਿੰਨੇ ਚਲੇ ਗਏ? ਪੰਜ। ਦਹਾਈ ਸਥਾਨ ਤੇ ਕਿੰਨੇ ਚਲੇ ਗਏ? ਪੰਜ। ਦਹਾਈ ਸਥਾਨ ਤੇ ਪੰਜ ਚਲੇ ਗਏ। ਇਹਦਾ ਮਤਲਬ ਇਹ ਹੋਇਆ ਬੱਚਿਓ ਕਿ ਦਹਾਈ ਸਥਾਨ ਤੇ ਪੰਜ ਜਾਣ ਨਾਲ ਇਸ ਦਾ ਜਿਹੜਾ ਸਥਾਨਕ ਮੁੱਲ ਹੈ, ਇਸ ਦੀ ਜਿਹੜੀ ਵੈਲਿਊ ਹੈ ਉਹ ਕਿੰਨੀ ਹੋਊਗੀ ਹੁਣ? ਪੰਜਾਹ, ਕਿਉਂਕਿ ਦਸ ਦਹਾਈਆਂ ਦੇ ਵਿੱਚ ਪੰਜ, ਸੌਰੀ ਦਹਾਈ ਦੇ ਵਿੱਚ ਸਾਨੂੰ ਪਤਾ ਹੈ ਕਿ ਦਸ ਅੰਕ ਹੁੰਦੇ ਨੇ। ਹੁਣ ਇੱਥੇ ਪੰਜ ਦਹਾਈਆਂ ਨੇ ਤਾਂ ਕਿੰਨੀਆਂ ਕਿੰਨੇ ਅੰਕ ਬਣ ਗਏ? ਪੰਜਾਹ ਬਣ ਗਏ। ਠੀਕ ਹੈ, ਪੰਜੂ ਦਾ ਪੰਜਾਹ ਜਾਂ ਦਸ ਪੰਜ ਪੰਜਾਹ। ਠੀਕ ਹੈ। ਸੋ ਆਪਾਂ ਨੂੰ ਸਮਝ ਆ ਗਈ ਕਿ ਅੰਕਿਤ ਮੁੱਲ ਜਿੱਥੇ ਮਰਜ਼ੀ ਪਿਆ ਹੋਵੇ ਉਹ ਅੰਕਿਤ ਮੁੱਲ ਓਨਾ ਹੀ ਰਹੇਗਾ। ਜਦੋਂ ਸਥਾਨਕ ਮੁੱਲ ਦੀ ਗੱਲ ਆਵੇਗੀ ਉਦੋਂ ਬੱਚਿਓ ਅਸੀਂ ਇਸ ਦੇ ਸਥਾਨ ਨੂੰ ਦੇਖ ਕੇ ਨਿਰਧਾਰਤ ਕਰਾਂਗੇ ਕਿ ਇਸ ਦਾ ਮੁੱਲ ਕੀ ਹੈ। ਹੁਣ ਬੇਟਾ ਅੱਗੇ ਚੱਲਦੇ ਹਾਂ। ਹੁਣ ਆਪਾਂ ਦੇਖਾਂਗੇ ਕਿ ਪਹਿਲਾਂ ਤਾਂ ਸਾਨੂੰ ਪਤਾ ਸੀ ਕਿ ਦਹਾਈ ਦੇ ਸਥਾਨ ਤੇ ਚਲੇ ਗਿਆ ਪੰਜ ਤਾਂ ਉਸ ਦਾ ਮੁੱਲ ਪੰਜਾਹ ਬਣ ਗਿਆ। ਹੁਣ ਇਹੀ ਸਥਾਨ ਚੇਂਜ ਹੋ ਕੇ ਪੰਜ ਜਿਹੜਾ ਹੈ ਸੈਂਕੜੇ ਸਥਾਨ ਤੇ, ਸੈਂਕੜੇ ਵਾਲੇ ਸਥਾਨ ਤੇ ਚਲਾ ਗਿਆ। ਹੁਣ ਫਿਰ ਜਦੋਂ ਸੈਂਕੜੇ ਵਾਲੇ ਸਥਾਨ ਤੇ ਚਲਾ ਗਿਆ ਤਾਂ ਇਸ ਦਾ ਸਥਾਨ ਚੇਂਜ ਹੋ ਗਿਆ। ਠੀਕ ਹੈ ਨਾ, ਇੱਕ ਸਥਾਨ ਤੋਂ ਇਹ ਦੂਸਰੇ ਸਥਾਨ ਤੇ ਜਿਹੜਾ ਹੈ ਉਹ ਚਲਿਆ ਗਿਆ। ਤਾਂ ਹੁਣ ਇਸ ਦੀ ਕੀਮਤ ਕਿੰਨੀ ਹੋ ਗਈ, ਸਥਾਨਕ ਮੁੱਲ ਕਿੰਨਾ ਹੋ ਗਿਆ, ਕਿਉਂਕਿ ਸੈਂਕੜੇ ਸਥਾਨ ਤੇ ਗਿਆ ਹੈ। ਠੀਕ ਹੈ ਨਾ, ਸੈਂਕੜੇ ਵਾਲੇ ਸਥਾਨ ਤੇ ਗਿਆ ਹੈ। ਠੀਕ ਹੈ, ਤਾਂ ਆਪਾਂ ਇਸ ਨੂੰ ਜਦੋਂ ਪੰਜ ਨਾਲ ਗੁਣਾ ਕਰਾਂਗੇ ਤਾਂ ਇਹ ਕਿੰਨਾ ਬਣ ਜਾਏਗਾ? ਪੰਜ ਸੌ। ਠੀਕ ਹੈ, ਇਸ ਦਾ ਇੱਕ ਸੌਖਾ ਹੋਰ ਹੱਲ ਵੀ ਹੈ, ਸਾਨੂੰ ਜ਼ਿਆਦਾ ਕਨਫਿਊਜ਼ਨ 'ਚ ਪੈਣ ਦੀ ਜ਼ਰੂਰਤ ਨਹੀਂ ਪੈਂਦੀ। ਉਹ ਆਪਾਂ ਕੀ ਕਰਦੇ ਹਾਂ, ਤੁਸੀਂ ਆਮ ਦੇਖਿਆ ਵੀ ਹੋਏਗਾ ਕਿ ਜਿਵੇਂ ਸੈਂਕੜੇ ਸਥਾਨ ਤੇ ਪੰਜ ਆ ਗਿਆ, ਫਿਰ ਅੱਗੇ ਜਿੰਨੇ ਵੀ ਅੰਕ ਨੇ, ਮਤਲਬ ਡਿਜਿਟ ਨੇ, ਜ਼ੀਰੋ ਨੇ, ਆਪਾਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਲਗਾ ਦਿੰਦੇ ਹਾਂ। ਠੀਕ ਹੈ, ਇਹ ਕੀ ਬਣ ਜਾਂਦਾ ਫਿਰ? ਪੰਜ ਸੌ, ਸਿੰਪਲ ਹੈ ਨਾ, ਫਿਰ ਗੁਣਾ ਕਰਨ ਦੀ ਵੀ ਲੋੜ ਨਹੀਂ। ਲੇਕਿਨ ਸਮਝਣ ਵਾਸਤੇ ਦੋਨਾਂ ਤਰੀਕਿਆਂ ਨਾਲ ਸਮਝਣਾ ਪਏਗਾ, ਕਿਉਂਕਿ ਜਿਸ ਸਥਾਨ ਤੇ ਅੰਕ ਚਲਿਆ ਗਿਆ ਉਹ ਉਸ ਸਥਾਨ ਨੂੰ ਦਰਸਾਉਂਦਾ ਹੋਇਆ ਉਹ ਸੰਖਿਆ ਜਿਹੜਾ ਹੀ ਬਣਾਵੇਗਾ। ਜਿਵੇਂ ਕਿ ਸੈਂਕੜੇ ਸਥਾਨ ਤੇ ਪੰਜ ਨੂੰ ਜਾਣ ਨਾਲ ਪੰਜ ਸੌ ਬਣਨਾ ਪਿਆ। ਹੁਣ ਮੰਨ ਲਓ ਇਹੀ ਪੰਜ ਜਿਹੜਾ ਹੈ ਉਹ ਹਜ਼ਾਰਵੇਂ ਸਥਾਨ ਤੇ ਚਲਿਆ ਗਿਆ, ਤਾਂ ਨੈਚੁਰਲੀ ਗੱਲ ਹੈ ਕਿ ਅਸੀਂ ਅੱਗੇ ਤਿੰਨ ਜ਼ੀਰੋਆਂ ਲਗਾ ਦਾਂਗੇ, ਉਸ ਦੀ ਕੀਮਤ ਪੰਜ ਹਜ਼ਾਰ ਹੋ ਜਾਏਗੀ। ਪਰ ਆਪਾਂ ਇਸ ਨੂੰ ਜਦੋਂ ਤਰੀਕੇ ਨਾਲ ਕਰਾਂਗੇ, ਪ੍ਰੈਕਟਿਸ ਨਾਲ ਕਰਾਂਗੇ, ਤਾਂ ਇਹ ਹਜ਼ਾਰਵੇਂ ਸਥਾਨ ਤੇ ਹੈ, ਤੇ ਜਦੋਂ ਹਜ਼ਾਰਵੇਂ ਸਥਾਨ ਤੇ ਪੰਜ ਚਲੇ ਜਾਏ ਤਾਂ ਹਜ਼ਾਰ ਨੂੰ ਪੰਜ ਨਾਲ ਗੁਣਾ ਕਰਾਂਗੇ ਤਾਂ ਇਹ ਬਣ ਜਾਏਗਾ ਪੰਜ ਹਜ਼ਾਰ, ਜੋ ਕਿ ਅਸੀਂ ਉੱਪਰ ਪਹਿਲਾਂ ਹੀ ਬਣਾ ਕੇ ਆਏ ਹਾਂ। ਇਸੇ ਤਰ੍ਹਾਂ ਹੀ ਬੇਟਾ ਇਹੀ ਪੰਜ ਜਿਹੜਾ ਹੈ ਹੁਣ ਅਗਰ ਇੱਥੇ ਚਲਾ ਜਾਏ ਤਾਂ ਹੁਣ ਇਸ ਦੀ ਕੀਮਤ ਕਿੰਨੀ ਹੋਗੀ? ਪੰਜਾਹ ਹਜ਼ਾਰ। ਬਾਕੀ ਤੁਹਾਨੂੰ ਮੈਂ ਤਰੀਕਾ ਦੱਸਤਾ ਹੈ ਕਿ ਕਿਵੇਂ ਪੰਜਾਹ ਹਜ਼ਾਰ ਬਣਨੇ ਨੇ, ਦੋਨੋਂ ਤਰੀਕਿਆਂ ਨਾਲ ਬਣਨੇ ਨੇ, ਅੱਗੇ ਜ਼ੀਰੋਆਂ ਲਗਾ ਕੇ ਸਿਫਰਾਂ ਲਗਾ ਕੇ ਵੀ ਬਣਨੇ ਨੇ, ਉਹ ਵੀ ਉਸ ਤਰ੍ਹਾਂ ਹੀ ਬਣਨੇ ਨੇ, ਤੇ ਗੁਣਾ ਕਰਕੇ ਵੀ ਉਹ ਪੰਜਾਹ ਹਜ਼ਾਰ ਹੀ ਬਣਨਗੇ। ਠੀਕ ਹੈ, ਕਿਉਂਕਿ ਦਸ ਹਜ਼ਾਰ ਵਾਲੇ ਸਥਾਨ ਤੇ ਹੈ, ਦਸ ਹਜ਼ਾਰ ਨੂੰ ਜਦੋਂ ਪੰਜ ਨਾਲ ਗੁਣਾ ਕਰਾਂਗੇ ਤੇ ਉਹ ਪੰਜਾਹ ਹਜ਼ਾਰ ਹੋ ਜਾਏਗਾ। ਇਸ ਤਰ੍ਹਾਂ ਹੀ ਅੱਗੇ ਅੱਗੇ ਆਪਾਂ ਕਰਦੇ ਜਾਵਾਂਗੇ। ਗਣਿਤ ਵਿੱਚ ਕੀ ਲਿਖਿਆ ਹੈ ਇਸ ਤੇ ਬਿਲਕੁਲ ਨਾ ਜਾਓ, ਕਿਉਂਕਿ ਤੁਸੀਂ ਕਨਫਿਊਜ਼ ਹੋ ਜਾਓਗੇ। ਬਸ ਤੁਸੀਂ ਅੰਕਿਤ ਮੁੱਲ ਜਿੱਥੇ ਸਥਾਨ ਤੇ ਕੋਈ ਅੰਕ ਹੈ ਉਸ ਦਾ ਸਥਾਨ ਕੋਈ ਵੀ ਹੋਵੇ, ਉਹਦੀ ਫੇਸ ਵੈਲਿਊ ਜਿਹੜੀ ਹੈ ਉਹ ਨਹੀਂ ਬਦਲਦੀ, ਉਹਦਾ ਚਿਹਰਾ ਮੋਹਰਾ ਨਹੀਂ ਬਦਲਦਾ, ਕਿਤਾਬ ਕਿਤਾਬ ਹੀ ਰਹਿੰਦੀ ਹੈ। ਪਰ ਜਦੋਂ ਸਥਾਨਕ ਮੁੱਲ ਤੇ ਗੱਲ ਆ ਜਾਂਦੀ ਹੈ ਤਾਂ ਜਿਸ ਸਥਾਨ ਤੇ ਉਹ ਚੀਜ਼ ਖੜ੍ਹੀ ਹੈ ਉਹ ਉਸ ਸਥਾਨ ਦਾ ਹੀ ਭਾਵ ਪ੍ਰਗਟ ਕਰੇਗੀ। ਇੱਕ ਐਗਜ਼ਾਮਪਲ ਤੁਹਾਨੂੰ ਮੈਂ ਹੋਰ ਦੇ ਦੇਵਾਂ, ਸੌਖਾ ਸਮਝੋਗੇ। ਇੱਕ ਸਾਈਕਲ ਦੀ ਕੀਮਤ ਜਿਹੜੀ ਹੈ ਉਹ ਭਾਰਤ ਦੇ ਅੰਮ੍ਰਿਤਸਰ ਡਿਸਟ੍ਰਿਕਟ ਪੰਜਾਬ ਦੇ ਵਿੱਚ ਮੰਨ ਲਓ ਤਿੰਨ ਹਜ਼ਾਰ ਰੁਪਇਆ ਹੈ। ਠੀਕ ਹੈ ਜੀ, ਮੈਂ ਇੱਕ ਰਾਊਂਡ ਫਿਗਰ ਲੈ ਕੇ ਚੱਲ ਰਿਹਾ, ਕੀਮਤ ਵੱਧ ਘੱਟ ਵੀ ਹੋ ਸਕਦੀ ਹੈ। ਲੇਕਿਨ ਉਹੀ ਸਾਈਕਲ ਜਿਹੜੀ ਹੈ ਜਦੋਂ ਪਾਕਿਸਤਾਨ 'ਚ ਵੇਚੀ ਜਾਏਗੀ, ਨੇਪਾਲ 'ਚ ਵੇਚੀ ਜਾਏਗੀ, ਤਾਂ ਉਸ ਦੀ ਕੀਮਤ ਬਹੁਤ ਜ਼ਿਆਦਾ ਵੱਧ ਜਾਏਗੀ, ਕਿਉਂਕਿ ਕਰੰਸੀ ਜਿਹੜੀ ਹੈ ਉਹਦੀ ਵੈਲਿਊ ਘੱਟ ਹੈ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ। ਸੋ ਕਰੰਸੀ ਦੇ ਮੁਲਾਂਕਣ ਦੇ ਹਿਸਾਬ ਨਾਲ ਉੱਥੇ ਇਹ ਚੀਜ਼ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਦੀ ਵੀ ਹੋ ਸਕਦੀ ਹੈ। ਮਤਲਬ ਦੇਖੋ, ਸਥਾਨ ਬਦਲਣ ਦੇ ਨਾਲ ਜਿਹੜੀ ਕੀਮਤ ਹੈ ਉਹ ਬਦਲ ਗਈ। ਇਸੇ ਤਰ੍ਹਾਂ ਹੀ ਸਥਾਨਕ ਮੁੱਲ ਦੇ ਵਿੱਚ ਸੰਖਿਆਵਾਂ ਦੇ ਸਥਾਨ ਬਦਲਣ ਨਾਲ ਉਹਨਾਂ ਦੀ ਕੀਮਤ ਬਦਲ ਜਾਇਆ ਕਰਦੀ ਹੈ। ਮੈਨੂੰ ਆਸ ਹੈ ਕਿ ਸਾਰੇ ਬੱਚਿਆਂ ਨੂੰ ਹੁਣ ਸਮਝ ਆ ਗਈ ਹੋਵੇਗੀ ਕਿ ਅੰਕਿਤ ਮੁੱਲ ਤੇ ਸਥਾਨਕ ਮੁੱਲ ਜਿਹੜਾ ਉਹ ਕੀ ਹੁੰਦਾ। ਬਾਕੀ ਅੰਕ ਦੇ ਕੇ ਸਮਝਾਇਆ ਗਿਆ ਹੈ, ਤੁਸੀਂ ਵਿਸਥਾਰ ਨਾਲ ਇੱਥੋਂ ਵੀ ਸਮਝ ਸਕਦੇ ਹੋ।
ਹੁਣ ਕੁਛ ਉਦਾਹਰਨਾਂ ਨੇ ਬੇਟਾ, ਇਹ ਤੁਸੀਂ ਡਿਸਕਸ ਕਰ ਸਕਦੇ ਹੋ ਕਿ ਜਿਵੇਂ ਦੱਸਿਆ ਗਿਆ ਹੈ ਕਿ ਸੰਖਿਆ ਅਠੱਤੀ ਹਜ਼ਾਰ ਇੱਕ ਸੌ ਉਣਾਸੀ ਦੇ ਅੰਕਾਂ ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਜਿਹੜੇ ਨੇ ਉਹ ਲਿਖਣੇ ਨੇ। ਸਾਨੂੰ ਸਾਰਾ ਪਤਾ ਹੀ ਹੈ ਕਿਉਂਕਿ ਸਾਨੂੰ ਅਸੀਂ ਪਹਿਲਾਂ ਹੀ ਹੁਣ ਸਿੱਖ ਆਏ ਹਾਂ ਕਿ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਕਿਵੇਂ ਲਿਖਣੇ ਨੇ। ਜਿਵੇਂ ਨੌ ਦਾ ਜਿਹੜਾ ਹੈ ਉਹ ਅੰਕਿਤ ਮੁੱਲ ਨੌ ਹੀ ਹੈ ਅਤੇ ਸਥਾਨਕ ਮੁੱਲ ਵੀ ਨੌ ਹੀ ਹੈ। ਸੱਤ ਦਾ ਸਥਾਨਕ ਮੁੱਲ ਜਿਹੜਾ ਹੈ ਉਹ ਸੱਤਰ ਹੋ ਜਾਏਗਾ, ਤੁਹਾਨੂੰ ਮੈਂ ਉੱਪਰ ਸਮਝਾ ਕੇ ਆਇਆ, ਲੇਕਿਨ ਅੰਕਿਤ ਮੁੱਲ ਸੱਤ ਦਾ ਸੱਤ ਹੀ ਰਹੇਗਾ। ਇਸੇ ਤਰ੍ਹਾਂ ਹੀ ਇੱਕ ਦਾ ਜਿਹੜਾ ਸਥਾਨਕ ਮੁੱਲ ਹੈ ਉਹ ਹੁਣ ਸੌ ਹੋ ਜਾਏਗਾ, ਇੱਕ ਨੂੰ ਗੁਣਾ ਸੌ ਨਾਲ ਕਰਾਂਗੇ ਤਾਂ ਸੌ ਹੋਏਗਾ। ਇਸ ਤਰ੍ਹਾਂ ਹੀ ਅੱਠ ਦਾ ਜਿਹੜਾ ਸਥਾਨਕ ਮੁੱਲ ਹੈ ਉਹ ਅੱਠ ਹਜ਼ਾਰ ਹੋ ਜਾਏਗਾ, ਕਿਉਂਕਿ ਅੱਠ ਜਿਹੜਾ ਹੈ ਹਜ਼ਾਰਵੇਂ ਸਥਾਨ 'ਤੇ ਚਲਾ ਗਿਆ। ਇਵੇਂ ਹੀ ਦਸ ਹਜ਼ਾਰ ਵਾਲੇ ਸਥਾਨ 'ਤੇ ਤਿੰਨ ਹੈ ਤਾਂ ਇਹ ਬਣ ਜਾਏਗਾ ਤੀਹ ਹਜ਼ਾਰ, ਕਿਉਂਕਿ ਜਦੋਂ ਅਸੀਂ ਕਿਸੇ ਵੀ ਸੰਖਿਆ ਨੂੰ ਦਸ ਨਾਲ ਗੁਣਾ ਕਰਾਂਗੇ, ਮੰਨ ਲਓ ਤਿੰਨ ਹੈ ਤਾਂ ਉਹ ਤੀਹ ਹਜ਼ਾਰ ਹੋ ਜਾਏਗਾ। ਇਸ ਤਰ੍ਹਾਂ ਹੀ ਬੇਟਾ ਸਾਰੇ ਸਵਾਲ ਨੇ। ਅੰਕਿਤ ਮਿਲਣ ਅੰਕਿਤ ਮੁੱਲ ਜਿਹੜੇ ਨੇ ਇਹ ਓਨੇ ਦੇ ਓਨੇ ਹੀ ਰਹਿਣਗੇ, ਤਿੰਨ ਦਾ ਤਿੰਨ ਹੀ ਰਹੇਗਾ, ਨੌ ਦਾ ਨੌ ਹੀ ਰਹੇਗਾ, ਇੱਕ ਦਾ ਇੱਕ, ਸੱਤ ਦਾ ਇੱਕ, ਨੌ ਦਾ ਨੌ ਹੀ ਰਹੇਗਾ। ਤੁਸੀਂ ਸਾਰੀਆਂ ਉਦਾਹਰਨਾਂ ਬੇਟਾ ਆਪਣੇ ਮੈਥ ਗਣਿਤ ਵਿੱਚ ਜਿਹੜਾ ਹੈ ਉਹ ਦੇਖ ਸਕਦੇ ਹੋ। ਜਿਵੇਂ ਇੱਥੇ ਵਿਸਥਾਰ ਨਾਲ ਸਮਝਾਇਆ ਗਿਆ ਹੈ ਤੁਹਾਨੂੰ ਕਿ ਸੱਤ ਪਝੱਤਰ ਹਜ਼ਾਰ ਛੇ ਸੌ ਅਠਾਨਵੇਂ ਦਾ ਦੇਖੋ ਅੰਕਿਤ ਮੁੱਲ ਜਿਹੜੇ ਨੇ ਇਹਨਾਂ ਸਾਰਿਆਂ ਦੇ ਸੇਮ ਹੀ ਨੇ, ਅੱਠ ਦਾ ਅੱਠ ਹੈ, ਨੌ ਦਾ ਨੌ ਹੈ, ਛੇ ਦਾ ਛੇ, ਪੰਜ ਦਾ ਪੰਜ ਅਤੇ ਸੱਤ ਦਾ ਸੱਤ। ਲੇਕਿਨ ਜਦੋਂ ਗੱਲ ਸਥਾਨਕ ਮੁੱਲ ਦੀ ਆਈ ਹੈ ਤਾਂ ਦੇਖੋ ਇਹਨਾਂ ਦੇ ਜਿਹੜੇ ਸਥਾਨਕ ਮੁੱਲ ਨੇ ਉਹ ਚੇਂਜ ਹੋ ਗਏ ਨੇ। ਠੀਕ ਹੈ ਨਾ, ਪ੍ਰੈਕਟਿਸ ਹੈ, ਜਦੋਂ ਪ੍ਰੈਕਟਿਸ ਕਰੋਗੇ, ਅਭਿਆਸ ਕਰੋਗੇ ਤਾਂ ਹੋਰ ਨਿਖਾਰ ਆਏਗਾ, ਸਵਾਲਾਂ ਨੂੰ ਕਰਨ 'ਚ ਮਜ਼ਾ ਆਏਗਾ। ਇਹ ਸਾਰੀਆਂ ਉਦਾਹਰਨਾਂ ਨੇ ਬੇਟਾ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੈਂ ਤੁਹਾਨੂੰ ਸਮਝਾਈਆਂ ਨੇ, ਸੇਮ ਉਸੇ ਦਾ ਹੀ ਸਾਰਾ ਜਿਹੜਾ ਹੈ ਉਹ ਜਿਸਟ ਹੈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਬੇਟਾ ਅਸੀਂ ਅਗਲੇ ਵੀਡੀਓ ਦੇ ਵਿੱਚ ਅਭਿਆਸ ਇੱਕ ਪੁਆਇੰਟ ਦੋ ਜਿਹੜੀ ਹੈ ਉਸ ਨੂੰ ਸ਼ੁਰੂ ਕਰਨਾ ਹੈ। ਉਹਦੇ ਵਿੱਚ ਅਸੀਂ ਸਥਾਨਕ ਮੁੱਲ ਜਿਹੜੇ ਨੇ ਉਹ ਕੱਢਣੇ ਸਿੱਖਾਂਗੇ। ਜਿਹੜੇ ਲਕੀਰੇ ਗਏ ਅੰਕ ਨੇ, ਇਹ ਪਹਿਲਾ ਸਵਾਲ ਤੁਸੀਂ ਘਰੋਂ ਕਰ ਸਕਦੇ ਹੋ ਪ੍ਰੈਕਟਿਸ ਵਾਸਤੇ। ਇਹ ਪਹਿਲਾ ਸਵਾਲ ਤੁਸੀਂ ਘਰੋਂ ਕਰਨਾ, ਏ ਤੋਂ ਲੈ ਕੇ ਤੇ ਐਚ ਤੱਕ ਜਿੰਨੇ ਵੀ ਸਵਾਲ ਨੇ, ਇਹ ਸਾਰੇ ਤੁਸੀਂ ਘਰੋਂ ਕਰ ਸਕਦੇ ਹੋ। ਸਥਾਨਕ ਮੁੱਲ ਕਿਹਦੇ ਲੱਭਣੇ ਨੇ? ਜਿਹੜੇ ਲਕੀਰੇ ਅੰਕ ਨੇ। ਜਿਵੇਂ ਇਹਦੇ ਵਿੱਚ ਦੋ ਤੇ ਥੱਲੇ ਅੰਡਰਲਾਈਨ ਇੱਕ ਲੀਕ ਵੱਜੀ ਹੈ, ਦੋ ਦਾ ਸਥਾਨਕ ਮੁੱਲ ਦੱਸਣਾ, ਜਿਵੇਂ ਕਿ ਵੀਹ ਆਏਗਾ, ਸਾਰਿਆਂ ਨੂੰ ਪਤਾ ਹੈ। ਅੱਗੇ ਭਾਵੇਂ ਅੰਕ ਸੰਖਿਆ ਕੋਈ ਵੀ ਲੱਗੀ ਹੈ, ਛੇ ਲੱਗਾ, ਉਸ ਨੂੰ ਆਪਾਂ ਛੱਬੀ ਨਹੀਂ ਲਿਖਣਾ, ਠੀਕ ਹੈ, ਉਹ ਜ਼ੀਰੋ ਹੀ ਲਿਖਣਾ ਹੈ, ਕਿਉਂਕਿ ਦੋ ਦਾ ਸਥਾਨਕ ਮੁੱਲ ਦੇਖ ਰਹੇ ਹਾਂ। ਇਸ ਤਰ੍ਹਾਂ ਜ਼ੀਰੋ ਹੀ ਲੱਗੇਗਾ, ਬਾਕੀ ਸੰਖਿਆਵਾਂ ਨੂੰ ਨਹੀਂ ਦੇਖਣਾ। ਇਹ ਸਾਰੇ ਸਵਾਲ ਤੁਸੀਂ ਕਾਪੀ ਤੇ ਕਰਕੇ ਆਪਣੇ ਅਧਿਆਪਕਾਂ ਨੂੰ ਦਿਖਾ ਸਕਦੇ ਹੋ, ਮੈਨੂੰ ਦਿਖਾ ਸਕਦੇ ਹੋ। ਅਗਲੀ ਵੀਡੀਓ 'ਚ ਫਿਰ ਮੁਲਾਕਾਤ ਹੋਵੇਗੀ। ਆਪਣਾ ਧਿਆਨ ਰੱਖਿਓ। ਕਰੋਨਾ ਵਾਇਰਸ ਚੱਲਦੇ ਹੱਥਾਂ ਨੂੰ ਬਾਰ-ਬਾਰ ਧੋਵੋ, ਸੈਨੀਟਾਈਜ਼ ਕਰੋ, ਸਵੱਛ ਤੇ ਨਰਮ ਖਾਣਾ ਖਾਓ, ਵੱਡਿਆਂ ਦਾ ਕਹਿਣਾ ਮੰਨੋ, ਲਗਾਤਾਰ ਪੜ੍ਹਦੇ ਰਹੋ, ਛੁੱਟੀਆਂ ਦਾ ਜ਼ਰੂਰ ਇੰਜੋਏ ਕਰੋ, ਪਰ ਕੋਸ਼ਿਸ਼ ਕਰੋ ਇੱਕ ਡੇਢ ਘੰਟਾ ਜਿਹੜਾ ਹੈ ਆਪਣੀ ਪੜ੍ਹਾਈ ਨੂੰ ਵੀ ਦੇਣਾ ਹੈ, ਕਿਉਂਕਿ ਅਸੀਂ ਸਾਡਾ ਮੁੱਖ ਕੰਮ ਕੀ ਹੈ? ਪੜ੍ਹਨਾ ਹੈ ਬੱਚਿਓ, ਠੀਕ ਹੈ ਨਾ? ਸੋ ਇਸ ਨੂੰ ਕਦੀ ਨਹੀਂ ਵਿਸਾਰਨਾ, ਮਾਤਾ ਪਿਤਾ ਦਾ ਕਹਿਣਾ ਮੰਨਣਾ ਹੈ। ਬਹੁਤ ਸਾਰੇ ਬੱਚੇ ਜਿਹੜੇ ਨੇ, ਮੈਨੂੰ ਪਤਾ ਹੈ, ਅਜੇ ਵੀ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਬਾਹਰ ਖੇਡਦੇ ਨੇ। ਮਾੜੀ ਗੱਲ ਨਹੀਂ ਹੈ, ਮਾਪਿਆਂ ਦੇ ਧਿਆਨ 'ਚ ਰਹਿ ਕੇ ਖੇਡੋ, ਮਾੜੀ ਸੰਗਤ 'ਚ ਨਾ ਬੈਠੋ ਔਰ ਆਪਣਾ ਕੰਮ ਜਿਹੜਾ ਹੈ ਉਹ ਕਰਦੇ ਰਹੋ ਪੜ੍ਹਾਈ ਦਾ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਗੋਡ ਬਲੈਸ you. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।